ਅਕਾਲ ਜੀ ਸਾਰਿਆਂ ਨੂੰ। ਦੋਸਤੋ, ਆਪਾਂ ਇੱਕ ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਪੰਜਾਬੀ ਭਰਾਵਾਂ ਨੂੰ ਤੁਸੀਂ ਕੰਮ ਦਿਆ ਕਰੋ। ਇਹ ਬਾਈ ਹੈ, ਗੰਨੇ ਦੀ ਰੇਹੜੀ ਲਾਈ ਹੋਈ ਹੈ ਇਹਨਾਂ ਨੇ। ਤੇ ਆਹ ਵੇਖੋ, ਮੈਂ ਇੱਧਰੋਂ ਆ ਰਿਹਾ ਸੀ, ਬਾਈ ਮੱਛਰਦਾਨੀ ਲਾ ਰਹੇ ਸੀ। ਮੈਂ ਪੁੱਛਿਆ, ਬਾਈ ਇਹ ਕਿਵੇਂ? ਕਹਿੰਦੇ ਆਪਣੇ ਤਾਂ ਕੰਮ ਸ਼ੌਂਕ ਦੇ ਆ, ਆਪਾਂ ਤਾਂ ਸ਼ੌਂਕ ਦੇ ਤੰਦ ਪਾਉਣੇ ਆ। ਕਿਉਂਕਿ ਇੱਕ ਗੱਲ ਇਹ ਆ, ਜਦੋਂ ਕੰਮ ਕਰਨ ਹੀ ਲੱਗ ਗਏ ਫਿਰ ਬੰਦਿਆਂ ਨੂੰ ਸਹੀ ਚੀਜ਼ ਪਿਆਈਏ, ਸਾਫ਼ ਚੀਜ਼ ਪਿਆਈਏ। ਤੇ ਬਾਈ ਨਾਲ ਆਪਾਂ ਗੱਲ ਵੀ ਕਰਾਂਗੇ। ਤੇ ਅੱਜ ਕਿੰਨਾ ਵਧੀਆ ਜੂਸ ਤਿਆਰ ਕਰਕੇ ਲਿਆ ਰਹੇ ਆ। ਮੈਂ ਕਮਾਲ ਮੰਨਦਾ ਵੀ ਮੱਛਰਦਾਨੀ ਕਿਹੜਾ ਲਾਉਂਦਾ, ਅਗਲਾ ਕਹਿੰਦਾ ਆਪਾਂ ਕੀ ਲੈਣਾ। ਤੇ ਘੈਂਟ ਗੱਲਬਾਤ ਆ। ਕੀ ਹਾਲ ਆ ਬਾਈ?
ਵਧੀਆ ਭਾਜੀ, ਤੁਸੀਂ ਦੱਸੋ, ਠੀਕ ਠਾਕ ਹੋ?
ਵਧੀਆ। ਮੈਂ ਕਹਿਣਾ ਵੀ ਸਵਾਦ ਲਿਆਤਾ ਜਿਹੜੀ ਮੱਛਰਦਾਨੀ ਆ। ਮੈਨੂੰ ਕਿਹੜਾ ਪਤਾ ਸੀ ਵੀ ਤੁਸੀਂ ਮੱਛਰਦਾਨੀ ਲਾਉਣੀ ਆ ਇੱਥੇ।
ਲਾ ਲਈ ਵੀਰੇ ਯਾਰ, ਮੱਖੀਖਾਨਾ ਨਾ ਬਹੁਤ ਜ਼ਿਆਦਾ ਹੋਇਆ ਪਿਆ ਸੀ।
ਹਾਂਜੀ।
ਮੱਖੀਖਾਨਾ ਬਹੁਤ ਜ਼ਿਆਦਾ ਯਾਰ, ਭਰਾ ਆਪ ਨੂੰ ਹੀ ਨਾ ਅਜੀਬ ਜਿਹਾ ਲੱਗਦਾ ਵੀਰੇ ਯਾਰ। ਉਹਦੇ ਕਰਕੇ ਫਿਰ ਆਪਾਂ ਲਾਤੀ, ਮੈਂ ਕਿਹਾ ਚਲੋ ਕੋਈ ਨੀ।
ਅੱਛਾ।
ਕਾਫੀ 3-4 ਦਿਨ ਹੋ ਗਏ ਲਾਈ ਨੂੰ।
ਅੱਛਾ।
ਹਾਂਜੀ।
ਇਹ ਤਾਂ ਵਧੀਆ ਨਾ, ਬਹੁਤ ਕੰਟਰੋਲ ਹੈ। ਲੋਕਾਂ ਦਾ ਧੰਨਵਾਦ ਨਹੀਂ ਕਰਨਾ ਆਪਾਂ ਵੀ ਕਿੰਨਾ ਸਪੋਰਟ ਕੀਤੀ ਬਾਈਆਂ ਨੇ ਆਪਣੀ?
ਨਹੀਂ, ਪਹਿਲਾਂ ਵੀਰੇ ਤੁਸੀਂ ਮੇਰੀ ਵੀਡੀਓ ਬਣਾਈ ਸੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਹਾਡਾ ਵੀ ਦਿਲੋਂ ਧੰਨਵਾਦ ਬਾਈ ਸਾਰਿਆਂ ਦਾ।
ਮੇਰਾ ਧੰਨਵਾਦ ਤਾਂ ਰਹਿਣ ਦਿਓ, ਬਸ ਉਹਦਾ ਬਾਈ ਭਰਾਵਾਂ ਦਾ ਧੰਨਵਾਦ ਕਰੋ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ, ਐਂ ਆਖਿਆ ਵੀ ਆਪਣੇ ਪੰਜਾਬੀ ਭਰਾਵਾਂ ਨੂੰ ਕੰਮ ਦਈਏ, ਹਨਾ? ਤੇ ਵਧੀਆ ਚੱਲਦਾ ਕੰਮ?
ਬਹੁਤ ਵੀਰੇ ਵਧੀਆ, ਕਿਰਪਾ।
ਤੇ ਕੋਈ ਸੁਨੇਹਾ ਜਿਹੜੇ ਆਪਣੇ ਭਰਾ ਬੇਰੁਜ਼ਗਾਰ ਫਿਰਦੇ ਆ, ਕੋਈ ਕੰਮ ਨਹੀਂ ਮਿਲਦਾ ਜਾਂ ਸ਼ਰਮ ਮੰਨਦੇ ਆ ਕੰਮ ਕਰਨ ਤੋਂ, ਉਹਨਾਂ ਨੂੰ?
ਵੀਰੇ, ਕੰਮ ਤਾਂ ਕੋਈ ਵੀ ਆ, ਸ਼ਰਮ ਕਰਨ ਵਾਲੇ ਬੰਦੇ ਦੀ ਉਹ ਹੁੰਦੀ ਆ ਵੀਰੇ, ਕੰਮ ਕੋਈ ਵੀ ਨਹੀਂ ਮਾੜਾ ਵੱਡੇ ਭਾਈ ਯਾਰ, ਜਿਹੜਾ ਕੋਈ ਮਰਜ਼ੀ ਕਰੀ ਜਾਵੇ ਕੰਮ ਦਾ ਯਾਰ ਬਾਈ। ਮਿੱਟੀ ਵਿਕ ਰਹੀ ਆ ਯਾਰ ਹੁਣ ਯਾਰ, ਅੱਜ ਕੱਲ੍ਹ ਮਿੱਟੀ ਦੀ ਕੀਮਤ ਹੋ ਰਹੀ ਆ ਵੱਡੇ ਭਾਈ ਯਾਰ।
ਸਹੀ ਗੱਲ ਆ।
ਹੈਂ, ਕੰਮ ਤਾਂ ਯਾਰ ਬਾਈ ਆਪਦੀ ਆਪਦੀ ਸੋਚ ਆ, ਕਰੋ ਯਾਰ ਵੀਰੇ, ਹਰੇਕ ਕੰਮ 'ਚ ਪੈਸਾ ਯਾਰ ਅੱਜ ਕੱਲ੍ਹ। ਪ੍ਰੋਫੈਸ਼ਨਲ ਕੰਮ ਕਰੋ ਸਾਰਾ ਯਾਰ, ਸਫਾਈ ਵਾਲਾ ਕੰਮ ਕਰੋ, ਕੋਈ ਵੀ ਕੰਮ ਕਰ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਰੇਕ ਕੰਮ ਵਧੀਆ ਹੀ ਆ ਵੀਰੇ ਯਾਰ, ਖਾਣ ਨੂੰ ਰੋਟੀ ਮਿਲ ਜਾਂਦੀ ਆ ਵੱਡੇ ਭਾਈ ਦੋਨੇ ਤਿੰਨੇ ਟਾਈਮ ਯਾਰ, ਪਰਿਵਾਰ 'ਚ ਸੁੱਖ ਸ਼ਾਂਤੀ, ਬਸ ਇੰਨਾ ਹੀ ਬਹੁਤ ਆ ਯਾਰ ਬਸ।
ਵਧੀਆ। ਵਧੀਆ ਬਚਤ ਹੁੰਦੀ ਹੈ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਮਿਹਰਬਾਨੀ ਵੀਰੇ।
ਓਕੇ। 100 ਰੁਪਏ ਦੀਆਂ ਬਾਈ ਧੂਫਾਂ ਲੱਗ ਜਾਂਦੀਆਂ ਨੇ ਰੋਜ਼ ਦੀਆਂ ਯਾਰ।
ਅੱਛਾ।
ਇੱਕ ਕਣਕਾਂ ਤਿਆਰ ਹੋ ਰਹੀਆਂ ਨੇ।
ਹਾਂ।
ਤੇ ਕੀ ਫਾਇਦਾ ਮਾੜਾ ਪਤੰਗਾ ਉੱਡ ਕੇ ਕਣਕ ਕੁਣਕ ਦਾ ਨੁਕਸਾਨ ਹੋ ਜੂ ਬਾਈ ਯਾਰ, ਵਧੀਆ ਮੱਛਰਦਾਨੀ ਲਾ ਦੀ।
ਸਹੀ ਗੱਲ ਹੈ।
ਆਪਣੇ ਕੋਲੇ ਮਹੀਨਾ ਚੱਲ ਗਈ ਵੀਰੇ, 3000 ਰੁਪਏ ਦੀਆਂ ਧੂਫਾਂ ਬਚ ਜਾਣਗੀਆਂ, ਸਮਝ ਲਿਓ ਮੇਰੀ।
ਸਹੀ ਗੱਲ ਹੈ, ਸਹੀ ਗੱਲ।
3000 ਦੀਆਂ ਧੂਫਾਂ ਬਚ ਜਾਣਗੀਆਂ।
ਹਾਂ।
ਨਾਲੇ ਚੀਜ਼ ਆਪਦੀ ਬਣ ਗਈ, ਨਾਲੇ ਸਫਾਈ ਵਾਲਾ ਕੰਮ ਹੋ ਗਿਆ ਵੀਰੇ।
ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਨਹੀਂ, 3000 ਰੁਪਏ ਦੀਆਂ ਧੂਫਾਂ।
ਇਹ ਤੁਹਾਡੀਆਂ ਕਿੰਨੀਆਂ ਘੁਲਾੜੀਆਂ ਤੁਹਾਡੀਆਂ?
ਮਤਲਬ ਤਿੰਨ ਨੇ ਵੱਡੇ ਭਾਈ ਯਾਰ।
ਅੱਛਾ।
ਇੱਕ ਤਾਂ ਆਪਣੇ ਮੋਗੇ ਵਾਲੇ ਪੁਲ ਥੱਲੇ ਆ, ਸੰਗਰੂਰ ਰੋਡ ਤੇ।
ਹਾਂਜੀ।
ਇੱਕ ਜਦੋਂ ਆਪਾਂ ਧਨੌਲਾ ਰੋਡ ਨੂੰ ਜਾਂਦੇ ਆ, ਹਾਂਜੀ। ਇੱਕ ਉੱਥੇ ਆ, ਉੱਥੇ ਵੀ ਤਿੰਨਾਂ ਦੇ ਮੱਛਰਦਾਨੀਆਂ ਨੇ ਵੱਡੇ ਭਾਈ ਯਾਰ।
ਅੱਛਾ।
ਤਿੰਨਾਂ ਦੇ ਮੱਛਰਦਾਨੀਆਂ ਮਿਲਣਗੀਆਂ ਤੁਹਾਨੂੰ।
ਕਿਆ ਬਾਤ ਹੈ, ਨਜ਼ਾਰਾ ਹੀ ਆ ਗਿਆ ਬਾਈ। ਮੈਂ ਕਹਿਣਾ ਵੀ ਜਿੰਨੇ ਵੇਖਣ ਵਾਲੇ ਸੀ, ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਤੁਹਾਡੀ।
ਹਾਂ, ਬਹੁਤ ਲਾਈਕ ਕਰਿਆ ਵੀਰੇ ਯਾਰ ਲੋਕਾਂ ਨੇ ਬਹੁਤ। ਅੱਧੇ ਤੋਂ ਵੱਧ ਵੀਰੇ ਜਾਣਦੇ ਸੀ ਆਪਾਂ ਨੂੰ।
ਅੱਛਾ।
ਅੱਧੇ ਤੋਂ ਵੱਧ ਲੋਕ ਜਾਣਦੇ ਵੀ ਸੀ ਆਪਾਂ ਨੂੰ।
ਅੱਛਾ।
ਵੀ ਜਿਹੜੇ ਰੂਟੀਨ ਵਰਕ ਲੰਘਣ ਵਾਲੇ ਨੇ ਇੱਥੋਂ, ਹਾਂ। ਉਹ ਲੋਕਲ ਹਰੇਕ ਬੰਦਾ ਕਹਿੰਦਾ, ਬਾਈ ਤੇਰੀ ਵੀਡੀਓ। ਮੈਂ ਹਾਂ ਵੀਰੇ ਯਾਰ, ਮੈਂ ਕੋਈ ਲੈ ਗਿਆ ਸੀ ਵੀਰ ਮੇਰਾ ਬਣਾ ਕੇ, ਮੈਂ ਕਿਹਾ।
ਠੀਕ ਹੈ, ਹੁਣ ਵੀ ਪਾਵਾਂਗੇ ਆਪਾਂ।
ਨਹੀਂ, ਕੋਈ ਗੱਲ ਨਹੀਂ।
ਮਿਹਰਬਾਨੀ, ਮਿਹਰਬਾਨੀ।